Rajpura ਮਾਰਕੀਟ ਕਮੇਟੀ ਨੂੰ ਹੁਣ ਨਵਾਂ ਚੇਅਰਮੈਨ ਮਿਲ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਦੀਪਕ ਸੂਦ ਤੇ ਜਸਬੀਰ ਸਿੰਘ ਚੰਦੂਆ ਨੂੰ ਇਹ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਤਾਂ ਐਲਾਨ ਹੁੰਦਿਆਂ ਹੀ ਪਾਰਟੀ ਦੇ ਕਾਰਜਕਰਤਾ ਤੇ ਵਲੰਟੀਅਰਸ ਦੇ ਵਿੱਚ ਖੂਬ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਤੇ ਰਾਜਪੁਰਾ ਦੀ ਮਾਰਕੀਟ ਕਮੇਟੀ ਦੇ ਨਵੇਂ ਚੇਅਰਮੈਨ ਬਣਨ ਤੇ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ ਤੇ ਆਗੂ ਖੁਸ਼ੀ ਮਨਾਉਂਦੇ ਹੋਏ ਨਜ਼ਰ ਆਏ ਨੇ। ਦੀਪਕ ਸੂਦ ਦੇ ਨਿਵਾਸ ਤੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ ਤੇ ਢੋਲ ਦੀ ਗੂੰਜ ਤੇ ਵਲੰਟੀਅਰ ਨੱਚ ਕੇ ਖੁਸ਼ੀ ਜ਼ਾਹਰ ਕਰਦੇ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਆਗੂਆਂ ਨੇ ਵੀ ਚੇਅਰਮੈਨ ਦੀਪਕ ਸੂਦ ਤੇ ਜਸਬੀਰ ਸਿੰਘ ਚੰਦੂਆ ਨੂੰ ਵਧਾਈ ਦਿੱਤੀ ਹੈ। ਆਓ ਇਸ ਮੌਕੇ ਕੀ ਕਹਿਣਾ ਸੀ ਦੀਪਕ ਸੂਦ ਤੇ ਜਸਬੀਰ ਸਿੰਘ ਚੰਦੂਆ ਦਾ, ਸੁਣਦੇ ਹਾਂ। ਤੇ ਇਸ ਮੌਕੇ ਉਹਨਾਂ ਦੋਨਾਂ ਨੂੰ ਵਧਾਈ ਦੇਣ ਆਏ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੇ ਸੰਗਠਨ ਮੰਤਰੀ ਸ਼੍ਰੀ ਸੰਦੀਪ ਪਾਠਕ ਜੀ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਅਤੇ ਸਮੁੱਚੀ ਲੀਡਰਸ਼ਿਪ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੇ ਛੋਟੇ ਜਿਹੇ ਵਰਕਰ ਨੂੰ, ਜਿਹਨੇ ਹਲਕਾ ਰਾਜਪੁਰਾ ਦੇ ਵਿੱਚ ਸਟਾਰਟਿੰਗ ਆਮ ਆਦਮੀ ਪਾਰਟੀ ਤੋਂ ਕੀਤੀ ਤੇ ਘਰ ਘਰ ਜਾ ਕੇ ਪ੍ਰਚਾਰ ਕੀਤਾ, ਡੋਰ ਟੂ ਡੋਰ ਪ੍ਰਚਾਰ ਕੀਤਾ, ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਅੱਜ ਮੈਨੂੰ ਹਲਕਾ ਰਾਜਪੁਰਾ 'ਚ ਜਿਹੜੀ ਮਾਰਕੀਟ ਕਮੇਟੀ ਹੈ ਉਹਦਾ ਚੇਅਰਮੈਨ ਲਾਇਆ। ਮੈਂ ਸਾਰੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ।
ਇਕੱਠ ਦੇਖ ਕੇ ਵਰਕਰਾਂ ਦਾ ਸਾਰਿਆਂ ਦਾ ਹੈ ਨਾ, ਪਤਾ ਲੱਗ ਰਿਹਾ ਵੀ ਕਿੰਨੀ ਖੁਸ਼ੀ ਦੀ ਲਹਿਰ ਹੈ ਇੱਥੇ। ਲੇਕਿਨ ਕੁਝ ਬੰਦਿਆਂ ਵੱਲੋਂ ਤੁਹਾਡੇ ਬਾਰੇ ਕੂੜ ਪ੍ਰਚਾਰ ਵੀ ਕੀਤਾ ਜਾਂਦਾ ਹੈ ਕਿ ਵੀ ਤੁਸੀਂ ਅਹੁਦਾ ਨਹੀਂ ਲੈਣਾ ਚਾਹੁੰਦੇ ਜਾਂ ਅਹੁਦਾ ਛੱਡ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਇਹ ਇਕੱਠ ਦੇਖ ਕੇ, ਸਾਰਾ ਪ੍ਰੋਗਰਾਮ ਦੇਖ ਕੇ ਮੈਨੂੰ ਐਕਸਪਲੇਨ ਕਰਨ ਦੀ ਕੋਈ ਲੋੜ ਨਹੀਂ ਕਿ ਵਿਰੋਧੀ ਕੀ ਕਹਿ ਰਹੇ ਹੈਗੇ ਆ। ਦੇਖੋ, ਮੈਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦਾ, ਹਰ ਬੰਦੇ ਦੀ ਆਪਣੀ ਸੋਚ ਹੁੰਦੀ ਹੈ, ਜਿਸ ਦੀ ਜਿੰਨੀ ਕੁ ਸੋਚ ਹੁੰਦੀ ਹੈ ਉਹ ਗੱਲ ਕਰ ਲੈਂਦਾ ਹੈਗਾ। ਅੱਜ ਮੈਨੂੰ ਤਾਂ ਬਹੁਤ ਖੁਸ਼ੀ ਹੈਗੀ ਹੈ। ਮੈਂ ਫਿਰ ਆਪਣੇ ਆਮ ਆਦਮੀ ਪਾਰਟੀ ਦੇ ਕਨਵੀਨਰ, ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸੰਦੀਪ ਪਾਠਕ ਜੀ ਦਾ ਤੇ ਅਮਨ ਅਰੋੜਾ ਫਿਰ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਛੋਟੇ ਜਿਹੇ ਇੱਕ ਵਰਕਰ ਨੂੰ ਏਡੀ ਬੜੀ ਜ਼ਿੰਮੇਵਾਰੀ ਦਿੱਤੀ ਹੈਗੀ ਹੈ। ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈਗੀ ਹੈ, ਮੈਂ ਬੜੀ ਹੀ ਇਮਾਨਦਾਰੀ ਨਾਲ ਨਿਭਾਵਾਂਗਾ। ਪਾਰਟੀ ਵੱਲੋਂ ਮੈਨੂੰ ਜੋ ਉੱਪਰੋਂ ਸੰਦੇਸ਼ ਆਉਂਦਾ, ਉਸ ਹਿਸਾਬ ਨਾਲ ਕੰਮ ਕਰਾਂਗਾ। ਔਰ ਸਭ ਤੋਂ ਪਹਿਲਾਂ ਮੈਂ ਹਲਕਾ ਰਾਜਪੁਰਾ ਦੇ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅੱਜ ਤੋਂ 3 ਸਾਲ ਪਹਿਲਾਂ ਵੋਟਾਂ ਪਾ ਕੇ ਰਾਜਪੁਰੇ ਤੋਂ ਐਮਐਲਏ ਬਣਾਇਆ, ਉਸ ਤੋਂ ਬਾਅਦ ਸਾਡੀ ਪੰਜਾਬ ਦੀ ਸਰਕਾਰ ਬਣਾਈ ਔਰ 92 ਐਮਐਲਏ ਦਿੱਤੇ।
ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੇ ਉਹ ਸਾਨੂੰ ਵੋਟਾਂ ਨਾ ਪਾਉਂਦੇ, ਸਾਡੇ ਤੇ ਵਿਸ਼ਵਾਸ ਨਾ ਦਵਾਉਂਦੇ, ਤੇ ਅੱਜ ਜਿਹੜੇ ਅਸੀਂ ਵਰਕਰ ਹੈਗੇ ਆ ਇਸ ਅਹੁਦਿਆਂ 'ਤੇ ਨਾ ਪਹੁੰਚਦੇ। ਮੈਂ ਹਲਕਾ ਰਾਜਪੁਰਾ ਦੇ ਸਾਰੇ ਹੀ ਵੋਟਰਾਂ ਤੇ ਸਪੋਰਟਰਾਂ ਨੂੰ ਇਹੀ ਕਹੂੰਗਾ ਕਿ ਤੁਹਾਡਾ ਛੋਟਾ ਭਰਾ, ਬੇਟਾ ਲਾ ਲਓ, ਪੁੱਤ ਲਾ ਲਓ, ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗਾ। 24 ਘੰਟੇ ਫੋਨ ਚੱਲਦਾ ਰਹੇਗਾ, 24 ਘੰਟੇ ਮੇਰੇ ਘਰ ਦੇ ਦਰਵਾਜ਼ੇ ਸਾਰੇ ਨੇ ਖੁੱਲ੍ਹੇ ਹੈਗੇ ਆ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਹਲਕਾ ਰਾਜਪੁਰਾ ਦੇ ਜਿੰਨੇ ਵੀ ਵੋਟਰ ਸਪੋਰਟਰ ਹੈਗੇ ਆ, ਉਹਨਾਂ ਵੱਧ ਚੜ੍ਹ ਕੇ ਕੰਮ ਕਰਾਂ। ਤੇ ਮੇਰੇ ਵੱਲੋਂ ਤਾਂ ਹਲਕਾ ਰਾਜਪੁਰਾ ਦੇ ਸਾਰੇ ਵੋਟਰਾਂ ਨੂੰ ਵੀ ਵਧਾਈ ਦਿੰਦਾ ਕਿ ਤੁਹਾਡਾ ਪੁੱਤ, ਤੁਹਾਡਾ ਬੇਟਾ ਅੱਜ ਤੁਹਾਡੇ ਵਿੱਚ ਆ ਗਿਆ ਹੈਗਾ। ਪਹਿਲਾਂ ਮੇਰੇ ਕੋਲ ਕੋਈ ਪਾਵਰ ਨਹੀਂ ਸੀ, ਮੈਂ ਕੋਈ ਕੰਮ ਨਹੀਂ ਕਰ ਸਕਦਾ ਸੀਗਾ। ਅੱਜ ਹਲਕਾ ਰਾਜਪੁਰਾ ਦੇ ਵਿੱਚ ਜਿਹਨੂੰ ਜਿੱਥੇ ਲੋੜ ਪਏਗੀ, ਮੈਂ ਉਹਦੇ ਸੁੱਖ ਦੁੱਖ ਵਿੱਚ ਵੀ ਖੜਾਂਗਾ, ਉਹਦੇ ਹਰ ਕੰਮ ਦੇ ਵਿੱਚ ਜਾ ਕੇ ਉਹਦੀ ਸਪੋਰਟ ਕਰਾਂਗਾ। ਜੋ ਲੋੜ ਹੋਏਗੀ ਰਾਜਪੁਰਾ ਹਲਕੇ ਨੂੰ, ਮੈਂ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਦੇਵਾਂਗਾ।
ਬੜੀ ਖੁਸ਼ੀ ਦੀ ਲਹਿਰ ਹੈ। ਸਾਰੇ ਹੀ ਪੁਰਾਣੇ ਵਰਕਰ ਜੋ 10-12 ਸਾਲ ਤੋਂ ਅਸੀਂ ਆਮ ਆਦਮੀ ਪਾਰਟੀ ਨਾਲ ਸ਼ੁਰੂ ਕੀਤਾ ਸੀ, ਦਰੀਆਂ ਝਾੜਨ ਤੋਂ ਲੈ ਕੇ ਅੱਜ ਸਾਨੂੰ ਪਾਰਟੀ ਨੇ ਐਡਾ ਬੜਾ ਮਾਣ ਬਖਸ਼ਿਆ। ਤੇ ਮੇਰੇ ਨਾਲ ਸਾਰੇ ਹੀ ਸੂਦ ਸਾਹਿਬ, ਰਵਿੰਦਰ ਜੀ, ਬਹੁਤ ਸਾਰੇ ਲੋਕਾਂ ਨੇ, ਜੇ ਮੈਂ ਨਾਮ ਲੈਣ ਲੱਗ ਜਾਣਾ ਤਾਂ ਨਾਰਾਜ਼ ਹੋ ਜਾਣੇ, ਕੁਝ ਰਹਿ ਜਾਣਗੇ। ਤਾਂ ਸਾਰੇ ਹੀ ਵਰਕਰ ਨੇ, ਅੱਜ ਖੁਸ਼ੀ ਦੀ ਲਹਿਰ ਹੈ। ਮੇਰੇ ਵੱਡੇ ਭਾਈ ਦੀਪਕ ਸੂਦ ਜੀ ਨੂੰ ਰਾਜਪੁਰੇ ਦੀ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਨੂੰ ਬਨੂੜ ਦੀ। ਤਾਂ ਮੈਂ ਪਾਰਟੀ ਦੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਉੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਉਹਨਾਂ ਨੂੰ ਕਿ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ ਔਰ ਜੋ ਬਨੂੜ ਦੇ ਵਿੱਚ ਸਾਡੀ ਜ਼ਿੰਮੇਵਾਰੀ ਲਾਈ ਹੈ, ਜੋ ਵੀ ਉੱਥੇ ਮੰਡੀ ਦੇ ਵਿੱਚ ਆੜ੍ਹਤੀਆਂ ਨੂੰ ਸਮੱਸਿਆ ਆ, ਜ਼ਿਮੀਂਦਾਰਾਂ ਨੂੰ ਜੋ ਸਮੱਸਿਆ ਆਈ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਥੇ ਮੈਨੂੰ ਤਕਰੀਬਨ ਉਹ ਸਾਰੇ ਵਰਕਰ ਨਜ਼ਰ ਆ ਰਹੇ ਜਿਨ੍ਹਾਂ ਨੇ ਜੀ ਤੋੜ ਮਿਹਨਤ ਕਰਕੇ ਇੱਥੇ ਜਿਹੜਾ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਸੀਗਾ, ਪਰ ਅੱਜ ਇੰਨੀ ਖੁਸ਼ੀ ਦੀ ਲਹਿਰ ਹੈ ਜਿੱਥੇ ਵਰਕਰ ਸਾਰੇ ਖੁਸ਼ ਹੈ। ਇੱਥੇ ਨਾ ਤਾਂ ਐਮਐਲਏ ਸਭ ਨਜ਼ਰ ਆ ਰਹੇ ਹੈ ਤੇ ਨਾ ਉਹਨਾਂ ਦੇ ਘਰ ਦੇ ਕੋਈ ਨਜ਼ਰ ਆ
ਮੇਰੇ ਖਿਆਲ ਉਹਨਾਂ ਨੂੰ ਮੈਸੇਜ ਨਹੀਂ ਮਿਲਿਆ ਸੀ। ਵੈਸੇ ਮੈਸੇਜ ਲਾਉਣ ਦੀ ਕੋਸ਼ਿਸ਼ ਕਰੀ ਆ WhatsApp ਗਰੁੱਪਾਂ 'ਚ ਵੀ ਤੇ ਕਾਲ ਵੀ। ਹੋ ਸਕਦਾ ਉਹਨਾਂ ਦੇ ਕੋਈ ਆਪਣੇ ਰੁਝੇਵੇਂ ਹੋਣਗੇ, ਉਹਦੇ ਕਾਰਨ ਉਹ ਨਹੀਂ ਪਹੁੰਚ ਸਕੇ। ਬਾਕੀ ਸਾਰੇ ਵਰਕਰ ਆਲਮੋਸਟ ਪਹੁੰਚੇ ਨੇ, ਸਾਰਿਆਂ ਦਾ ਇੱਥੇ ਆਉਣ ਦੇ ਧੰਨਵਾਦ ਕਰਦਾ।
ਇੱਕ ਜਿਹੜੇ ਮੈਡਮ ਦੇ ਪੀਏ ਹੈ, ਉਹਨਾਂ ਨੇ ਕੱਲ ਪੋਸਟ ਪਾਈ ਸੀ ਦੀਪਕ ਸੂਦ ਜੀ ਬਾਰੇ ਕਿ ਵੀ ਉਹ ਲੈਣਾ ਨਹੀਂ ਚਾਹੁੰਦੇ ਐਵੇਂ ਕਰਕੇ, ਜਿਹਦਾ ਖੰਡਨ ਦੀਪਕ ਸੂਦ ਜੀ ਨੇ ਕੀਤਾ ਸੀਗਾ। ਤੁਸੀਂ ਕਿਆ ਕਹਿਣਾ ਚਾਹੋਗੇ? ਮਤਲਬ ਇੱਥੇ ਇੰਨੇ ਵੱਡੇ ਅਹੁਦੇ ਤੇ ਬੈਠ ਕੇ ਇਹੋ ਜਿਹੀ ਗੱਲ ਕਰਨੀ ਕਿਆ ਸ਼ੋਭਾ ਦਿੰਦੀ ਹੈ?
ਮੈਂ ਵੈਸੇ ਦੇਖਿਆ ਨਹੀਂ, ਮੈਨੂੰ ਫੇਸਬੁੱਕ ਤੇ ਖਬਰ ਰਾਹੀਂ ਪਤਾ ਲੱਗਿਆ ਸੀਗਾ ਤੇ ਮੈਂ ਦੇਖਣ ਦੀ ਕੋਸ਼ਿਸ਼ ਕੀਤੀ ਆ, ਮੇਰੇ ਖਿਆਲ ਮੈਨੂੰ ਦਿਖਿਆ ਨਹੀਂ। ਤੇ ਜੇ ਕਹਿ ਰਹੇ ਨੇ ਕਿ ਹੈਗਾ, ਸ਼ਾਇਦ ਉਹ ਡਿਲੀਟ ਕਰਤਾ, ਪਰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਜੇ ਉਹਨਾਂ ਨੇ ਕੀਤੀ ਹੈ, ਕਿਉਂਕਿ ਸੂਦ ਸਾਹਿਬ ਮੇਰੇ ਨਾਲ ਸੰਪਰਕ ਸੀਗੇ, ਇਹਨਾਂ ਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਅਸੀਂ ਅਹੁਦਾ ਨਹੀਂ ਲੈ ਰਿਹਾ। ਜੋ ਵੀ ਪਾਰਟੀ ਨੇ ਸਾਨੂੰ ਮਾਣ ਸਨਮਾਨ ਦਿੱਤਾ, ਸੂਦ ਸਾਹਿਬ ਜੀ ਨੇ ਔਰ ਮੈਂ ਵੀ, ਅਸੀਂ ਖੜੇ ਉੱਥੇ ਪ੍ਰਵਾਨ ਕੀਤਾ। ਕੋਈ ਇਹੋ ਜਿਹੀ ਗੱਲ ਇਹਨਾਂ ਨੇ ਵੀ ਨਹੀਂ ਕੀਤੀ, ਨਾ ਹੀ ਅਸੀਂ ਕੀਤੀ।
ਪੂਰੇ ਪੰਜਾਬ ਦੇ ਵਿੱਚ 88 ਮਾਰਕੀਟ ਕਮੇਟੀਆਂ ਦੇ ਚੇਅਰਮੈਨ ਕੱਲ ਪੰਜਾਬ ਸਰਕਾਰ ਵੱਲੋਂ ਲਾਏ ਗਏ ਨੇ। ਮੈਂ ਸਮੁੱਚੀ ਹਾਈ ਕਮਾਨ ਦਾ ਧੰਨਵਾਦ ਕਰਦਾ। ਸਾਡੇ ਰਾਜਪੁਰਾ ਵਿਧਾਨ ਸਭਾ 'ਚ ਵੀ ਸਾਡੇ ਬਹੁਤ ਹੀ ਸੀਨੀਅਰ ਪਾਰਟੀ ਦੇ ਕਾਰਜਕਰਤਾ ਦੀਪਕ ਸੂਦ ਜੀ, ਜਸਵੀਰ ਸਿੰਘ ਚੰਦੂਆ ਜੀ, ਜੋ ਕਿ ਸ਼ੁਰੂ ਤੋਂ ਹੀ ਪਾਰਟੀ ਦੇ ਨਾਲ ਜੁੜੇ ਹੋਏ ਨੇ ਔਰ ਇਹਨਾਂ ਦੀ ਪਾਰਟੀ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਨੇ, ਇਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ ਔਰ ਦੋਨੋਂ ਡਿਜ਼ਰਵ ਕਰਦੇ ਸੀਗੇ, ਕਿਉਂਕਿ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਆੜ੍ਹਤੀ ਔਰ ਇੱਕ ਜ਼ਿਮੀਂਦਾਰ, ਇਹ ਦੋ ਹੀ ਇੱਕ ਧੁਰੇ ਹੁੰਦੇ ਨੇ ਜਿਹੜੇ ਕਿ ਕਿਸੇ ਵੀ ਵਿਧਾਨ ਸਭਾ ਦੀ ਸਿਆਸਤ ਨੂੰ ਬਦਲਦੇ ਨੇ। ਮੈਂ ਸਮਝਦਾ ਕਿ ਉਹਨਾਂ ਨੇ ਇਹ ਜੇ ਰਾਜਪੁਰਾ ਔਰ ਬਨੂੜ ਦੇ ਵਿੱਚ ਜੋ ਨੁਮਾਇੰਦੇ ਦਿੱਤੇ ਨੇ, ਇਸ ਦੇ ਵਿੱਚ ਰਾਜਪੁਰਾ ਵਿਧਾਨ ਸਭਾ ਪਹਿਲੇ ਨਾਲੋਂ ਵੀ ਵੱਧ ਵੋਟਾਂ ਤੇ ਜਿੱਤੇਗੀ। ਔਰ ਜੋ ਅੱਜ ਪਾਰਟੀ ਦੇ ਫਾਊਂਡਰ ਮੈਂਬਰਸ ਨੇ ਔਰ ਸੀਨੀਅਰ ਪਾਰਟੀ ਦੀ ਲੀਡਰਸ਼ਿਪ ਹੈ ਆਪਣੀ ਵਿਧਾਨ ਸਭਾ ਦੀ, ਉਹ ਸਾਰੀ ਇੱਥੇ ਪਹੁੰਚੀ ਹੋਈ ਹੈ ਤੇ ਸਾਰਿਆਂ ਦੇ ਵਿੱਚ ਬਹੁਤ ਖੁਸ਼ੀ ਹੈ ਤੇ ਮੈਂ ਵੀ ਆਪਣੇ ਵੱਲੋਂ ਇਹਨਾਂ ਨੂੰ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ।
ਇਹ ਦੀਪਕ ਜੀ ਨੂੰ ਤੇ ਚੰਦੂਆ ਜੀ ਨੂੰ ਇਹ ਅਹੁਦਾ ਮਿਲਣ ਦੇ ਨਾਲ ਜਿਹੜੇ ਪੁਰਾਣੇ ਵਰਕਰ ਹੈ, ਉਹਨਾਂ 'ਚ ਬੂਸਟ ਮਿਲਿਆ, ਅੱਜ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ, ਹੈ ਨਾ? ਤੇ ਜਿਹੜੇ ਵਰਕਰ ਹੁਣ ਵੀ ਨਾਰਾਜ਼ ਹੈ, ਉਹਨਾਂ ਨੂੰ ਤੁਸੀਂ ਜੋੜਨ ਲਈ ਕੀ ਕਰੋਗੇ, ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ?
ਦੇਖੋ, ਗੱਲ ਇਹ ਹੈ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅੱਜ ਮੈਕਸੀਮਮ ਤੁਸੀਂ ਦੇਖ ਰਹੇ ਹੋ ਕਿ ਵਰਕਰ ਸਾਹਿਬਾਨ ਔਰ ਲੀਡਰਸ਼ਿਪ ਵਿਧਾਨ ਸਭਾ ਦੀ ਇੱਥੇ ਮੌਜੂਦ ਹੈ। ਔਰ ਇਹਦੇ 'ਚ ਪਾਰਟੀ ਜਿਹੜੀ ਹੈ, ਹੁਣ ਪਾਰਟੀ ਦੇ 2-2.5 ਸਾਲ ਦਾ ਸਮਾਂ ਰਹਿ ਗਿਆ ਔਰ ਪਾਰਟੀ ਅਜੇ ਵੀ ਬੜੇ ਸਾਰੇ ਪੋਸਟਾਂ ਨੇ ਔਰ ਬੜੇ ਸਾਰੇ ਸਾਡੇ ਸੀਨੀਅਰ ਕਾਰਜਕਰਤਾ ਜਿਹੜੇ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਵੀ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ, ਪਾਰਟੀ ਕਿਤੇ ਨਾ ਕਿਤੇ ਐਡਜਸਟ ਕਰਨ ਜਾ ਰਹੀ ਹੈ। ਔਰ ਮੇਰੇ ਖਿਆਲ ਆਮ ਆਦਮੀ ਪਾਰਟੀ 'ਚ ਇਹੋ ਜਿਹਾ ਕੋਈ ਬੰਦਾ ਨਹੀਂ ਜਿਹੜਾ ਕਿਸੇ ਪੋਸਟ ਨੂੰ ਲੈ ਕੇ ਨਾਰਾਜ਼ ਹੋਵੇ। ਹਰ ਬੰਦਾ ਆਪਣੇ ਆਪਣੇ ਕੰਮ ਕਰੀ ਜਾ ਰਿਹਾ ਔਰ ਜਿਵੇਂ ਜਿਵੇਂ ਪਾਰਟੀ ਨੂੰ ਸਮਾਂ ਮਿਲ ਰਿਹਾ, ਕਿਉਂਕਿ ਦਿੱਲੀ ਚੋਣਾਂ ਤੋਂ ਬਾਅਦ ਵਿਹਲੇ ਹੋਣ ਤੋਂ ਬਾਅਦ ਹੁਣੇ ਸਾਡੇ ਦੋ ਬੜੇ ਸੀਨੀਅਰ ਬੰਦਿਆਂ ਨੂੰ ਉਹਨਾਂ ਨੇ ਮਨੋਨੀਤ ਕੀਤਾ। ਇੱਕ ਵਾਰ ਫਿਰ ਮੈਂ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਦਾ ਔਰ ਸਭ ਨੂੰ ਮੁਬਾਰਕਬਾਦ ਦਿੰਦਾ।
ਸਭ ਤੋਂ ਪਹਿਲਾਂ ਤਾਂ ਅੱਜ ਮਹਾ ਸ਼ਿਵਰਾਤਰੀ ਦੇ ਇਸ ਪਾਵਨ ਪਰਵ ਦੀ ਸਾਰੇ ਰਾਜਪੁਰਾ ਨਿਵਾਸੀਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਬਨੂੜ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਬਹੁਤ-ਬਹੁਤ ਸ਼ੁਭਕਾਮਨਾਵਾਂ। ਤੇ ਉਸੀ ਸ਼ੁਭ ਦਿਹਾੜੇ ਦੇ ਉੱਪਰ ਸਾਡੀ ਪਾਰਟੀ ਦੇ, ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਨੇ ਵੀ ਜਿਹੜੀ ਪੋਸਟ ਪਾਈ ਹੈ ਨਾ, ਉਹ ਵਲੰਟੀਅਰ ਸ਼ਬਦ ਯੂਜ਼ ਕੀਤਾ। ਇਹ ਉਹ ਵਲੰਟੀਅਰ ਨੇ ਜਿਨ੍ਹਾਂ ਨੇ ਪੋਸਟਰ ਲਗਾਏ ਨੇ, ਜਿਨ੍ਹਾਂ ਨੇ ਬੂਥ ਦੇ ਉੱਪਰ ਬੈਠ ਕੇ ਵੋਟਾਂ ਪਵਾਈਆਂ ਨੇ, ਜਿਨ੍ਹਾਂ ਨੇ ਝੰਡੇ ਲੋਕਾਂ ਦੇ ਘਰਾਂ ਦੇ ਉੱਪਰ ਚੜ੍ਹ ਚੜ੍ਹ ਕੇ ਲਾਏ ਨੇ। ਜਸਬੀਰ ਸਿੰਘ ਚੰਦੂਆ ਜੀ, ਦੀਪਕ ਸੂਦ ਜੀ ਤੇ ਇਦਾਂ ਦੇ ਗਰਾਊਂਡ ਜਿਹੜਾ ਬਦਲਾਅ ਦੀ ਲੋਕ ਗੱਲ ਕਰਦੇ ਆ ਕਿ ਬਦਲਾਅ ਕੀ ਹੈ, ਇੱਕ ਨਾਨ ਪੋਲੀਟੀਕਲ ਬੈਕਗਰਾਉਂਡ ਦੇ ਬੰਦਿਆਂ ਨੂੰ, ਦੀਪਕ ਸੂਦ ਜੀ ਦੀ ਵੀ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ, ਇਹਨਾਂ ਨੇ ਵੀ ਆਮ ਆਦਮੀ ਪਾਰਟੀ ਤੋਂ ਸ਼ੁਰੂ ਕੀਤਾ। ਜਸਬੀਰ ਸਿੰਘ ਚੰਦੂਆ ਜੀ ਦੀ ਵੀ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ, ਇਹਨਾਂ ਨੇ ਵੀ ਆਮ ਆਦਮੀ ਪਾਰਟੀ ਤੋਂ ਸ਼ੁਰੂ ਕੀਤਾ ਤੇ ਲੋਕਾਂ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦਾ, ਭਾਵੇਂ ਉਹ ਜਿਹੜੀ ਐਲਸੀਡੀਆਂ ਸੀਗੀਆਂ ਉਹ ਲੈ ਕੇ ਜਾਂਦੇ ਸੀਗੇ, ਪੋਸਟਰ ਲਾਉਂਦੇ ਸੀਗੇ, ਇਦਾਂ ਦੇ ਦਰੀਆਂ ਵਿਛਾਉਣ ਵਾਲੇ ਜਿਹੜੇ ਅਸੀਂ ਕਹੀਏ ਵਲੰਟੀਅਰ ਸੀਗੇ, ਉੱਥੋਂ ਸ਼ੁਰੂ ਹੋ ਕੇ ਮਾਰਕੀਟ ਕਮੇਟੀ ਦੀ ਇੱਕ ਗਜ਼ਟਿਡ ਪੋਸਟ ਦੀ ਚੇਅਰਮੈਨੀ ਤੱਕ ਆਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਦਲਾਅ ਹੈ। ਇਹ ਇਕੱਲਾ ਬਦਲਾਅ ਦੀਪਕ ਸੂਦ ਜਾਂ ਜਸਬੀਰ ਚੰਦੂਆ ਵਾਸਤੇ ਨਹੀਂ, ਇਹ ਪੂਰੇ ਰਾਜਪੁਰੇ ਦੇ ਆਮ ਵੋਟਰਾਂ ਵਾਸਤੇ ਹੈ, ਰਾਜਪੁਰੇ ਦੇ ਆਮ ਵਲੰਟੀਅਰਾਂ ਵਾਸਤੇ ਹੈ, ਆਮ ਲੋਕਾਂ ਵਾਸਤੇ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।